ਤਨਵੀ ਹਮੇਸ਼ਾ ਖੁਸ਼ ਰਹਿਣ ਵਾਲੀ ਕੁੜੀ ਸੀ। ਉਹ ਸਾਰਿਆਂ ਨਾਲ ਹੱਸ ਕੇ ਮਿਲਦੀ ਸੀ ਤੇ ਕਾਲਜ ਵਿੱਚ ਵੀ ਉਸਦੇ ਬਹੁਤ ਸਾਰੇ ਦੋਸਤ ਸਨ। ਕਾਲਜ ਵਿੱਚ ਉਹ ਹਰ ਕੰਮ ਨੂੰ ਹਮੇਸ਼ਾ ਅੱਗੇ ਹੋ ਕੇ ਕਰਦੀ, ਹਰ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਸੀ। ਜ਼ਿੰਦਗੀ ਨੂੰ ਬਹੁਤ ਖੁੱਲ੍ਹ ਕੇ ਜਿਊਣ ਵਾਲੀ ਕੁੜੀ ਸੀ ਤੇ ਬਹੁਤ ਸਾਰੇ ਸੁਪਨੇ ਸਨ ਉਸਦੇ। ਬਹੁਤ ਹੀ ਭਾਵੁਕ ਵੀ ਸੀ, ਉਸ ਤੋਂ ਕਿਸੇ ਦਾ ਦਰਦ ਦੇਖਿਆ ਨਹੀਂ ਸੀ ਜਾਂਦਾ। ਉਸਨੂੰ ਬੱਚਿਆਂ ਨਾਲ ਬਹੁਤ ਪਿਆਰ ਸੀ ਤੇ ਜਦੋਂ ਵੀ ਰਸਤੇ ਵਿੱਚ ਉਸਨੂੰ ਬੱਚੇ ਦਿਖ ਜਾਂਦੇ ਤਾਂ ਉਹ ਉਹਨਾਂ ਨਾਲ ਖੇਡਣ ਲੱਗ ਜਾਂਦੀ ਤੇ ਉਹ ਆਪਣੇ ਪਰਸ ਵਿੱਚ ਅਕਸਰ ਚਾਕਲੇਟ, ਕੈਂਡੀ ਜ਼ਰੂਰ ਰੱਖਦੀ ਤੇ ਜਿੱਥੇ ਕਿਤੇ ਬੱਚੇ ਦਿਖ ਜਾਣ ਉਹਨਾਂ ਨੂੰ ਦੇ ਦਿੰਦੀ। ਉਸਦੀਆਂ ਸਹੇਲੀਆਂ ਉਸਨੂੰ ਹਮੇਸ਼ਾ ਮਜ਼ਾਕ ਕਰਦੀਆਂ ਕਿ ਰੱਬ ਤੈਨੂੰ ਢੇਰ ਸਾਰੇ ਬੱਚੇ ਦੇਵੇ, ਤਾਂ ਉਹ ਕਹਿੰਦੀ ਕਿ ਹਾਂ, ਮੈਨੂੰ ਤਾਂ ਢੇਰ ਸਾਰੇ ਬੱਚੇ ਹੀ ਚਾਹੀਦੇ ਨੇ। ਔਰਤ ਦੀ ਦੁਨੀਆ ਹੀ ਉਸਦੇ ਬੱਚੇ ਹੁੰਦੇ ਨੇ। ਦਰਸ਼ਨ ਉਸ ਦੇ ਹੀ ਕਾਲਜ ਵਿੱਚ ਪੜ੍ਹਦਾ ਸੀ ਤੇ ਕਾਲਜ ਪੜ੍ਹਦਿਆਂ ਦੋਹਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ। ਤਨਵੀ ਦਰਸ਼ਨ ਨੂੰ ਬਹੁਤ ਪਿਆਰ ਕਰਦੀ ਸੀ। ਉਹ ਦੋਵੇਂ ਕਈ ਵਾਰ ਇੱਕ ਦੂਜੇ ਨਾਲ ਲੜਦੇ ਤੇ ਫਿਰ ਇੱਕ ਹੋ ਜਾਂਦੇ ਤੇ ਹਮੇਸ਼ਾ ਦਰਸ਼ਨ ਹੀ ਪਹਿਲ ਕਰਦਾ ਸੀ ਤੇ ਉਸਨੂੰ ਮਨਾ ਲੈਂਦਾ ਸੀ। ਤਨਵੀ ਨੂੰ ਇਸ ਗੱਲ ਦੀ ਤਸੱਲੀ ਸੀ ਕਿ ਉਸਨੂੰ ਇੰਨਾ ਪਿਆਰ ਕਰਨ ਵਾਲਾ ਇਨਸਾਨ ਮਿਲਿਆ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਦੋਹਾਂ ਨੇ ਆਪਣੇ-ਆਪਣੇ ਕਰੀਅਰ ਪਰ ਧਿਆਨ ਦਿੱਤਾ ਤੇ ਦਰਸ਼ਨ ਨੂੰ ਪੂਨੇ ਵਿੱਚ ਇੱਕ ਕੰਪਨੀ ਵਿੱਚ ਨੌਕਰੀ ਮਿਲ ਗਈ। ਤਨਵੀ ਨੇ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਕਰਕੇ ਆਪਣਾ ਬੁਟੀਕ ਖੋਲ੍ਹ ਲਿਆ ਤੇ ਫਿਰ ਉਹ ਆਪਣੇ ਵਿਆਹ ਬਾਰੇ ਸੋਚਣ ਲੱਗੇ। ਦਰਸ਼ਨ ਉਸਨੂੰ ਕਈ ਵਾਰ ਕਹਿੰਦਾ ਕਿ ਉਹ ਕੋਈ ਹੋਰ ਕੰਮ ਕਰੇ, ਕੋਈ ਵੱਡੀ ਕੰਪਨੀ ਵਿੱਚ ਨੌਕਰੀ ਜਾਂ ਕਿਸੇ ਵੱਡੇ ਡਿਜ਼ਾਇਨਰ ਨਾਲ ਕੰਮ ਕਰਕੇ ਐਕਸਪੀਰੀਅੰਸ ਲਏ ਤੇ ਫਿਰ ਆਪਣਾ ਚੰਗਾ ਬਿਜ਼ਨਸ ਕਰੇ, ਪਰ ਤਨਵੀ ਦਾ ਇੱਕ ਹੀ ਕਹਿਣਾ ਸੀ ਕਿ ਉਹ ਵਿਆਹ ਤੋਂ ਬਾਅਦ ਆਪਣੇ ਪਰਿਵਾਰ ਦੀ ਦੇਖਭਾਲ ਕਰਨਾ ਚਾਹੁੰਦੀ ਹੈ ਤੇ ਮੈਂ ਚਾਹੁੰਦੀ ਹਾਂ ਕਿ ਵਿਆਹ ਤੋਂ ਬਾਅਦ ਮੈਂ ਘਰ ਤੇ ਆਪਣੇ ਕੰਮ ਨੂੰ ਚੰਗੀ ਤਰ੍ਹਾਂ ਦੇਖ ਸਕਾਂ ਤਾਂ ਕਿ ਸਾਡੇ ਬੱਚਿਆਂ ਨੂੰ ਸਾਡੇ ਦੋਹਾਂ ਵਿੱਚੋਂ ਇੱਕ ਦਾ ਤਾਂ ਪੂਰਾ ਟਾਈਮ ਮਿਲੇ। ਜੇ ਮੈਂ ਤੇਰੇ ਵਰਗੀ ਨੌਕਰੀ ਕਰਨ ਲੱਗ ਪਈ ਤਾਂ ਘਰ ਨੂੰ ਕੀ ਨੌਕਰ ਦੇਖਣਗੇ। ਉਹ ਭਾਵੁਕ ਜਿਹੀ ਹੋ ਕੇ ਬੋਲੀ ਕਿ ਪਰਮਾਤਮਾ ਮੈਨੂੰ ਔਲਾਦ ਦੀ ਦਾਤ ਜ਼ਰੂਰ ਬਖਸ਼ੇ, ਕਿਉਂਕਿ ਔਲਾਦ ਤੋਂ ਬਿਨਾਂ ਔਰਤ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ। ਤੇ ਦਰਸ਼ਨ ਜਾਣਦਾ ਸੀ ਕਿ ਉਹ ਬੱਚਿਆਂ ਨੂੰ ਲੈ ਕੇ ਬਹੁਤ ਪਜੈਸਿਵ ਹੈ। ਇੱਕ ਦਿਨ ਉਸ ਨੇ ਦਰਸ਼ਨ ਨੂੰ ਫੋਨ ਕੀਤਾ ਤੇ ਦੱਸਿਆ ਕਿ ਉਸ ਦੀ ਭਰਜਾਈ ਕੋਲ ਕੁੜੀ ਹੋਈ ਹੈ ਤੇ ਉਹ ਬਹੁਤ ਖੁਸ਼ ਸੀ ਤੇ ਹੁਣ ਅਕਸਰ ਜਦੋਂ ਵੀ ਉਹ ਦਰਸ਼ਨ ਨਾਲ ਫੋਨ 'ਤੇ ਗੱਲ ਕਰਦੀ ਤਾਂ ਆਪਣੀ ਗੱਲ ਘੱਟ ਤੇ ਆਪਣੇ ਭਰਾ ਦੀ ਕੁੜੀ ਮਾਹੀ ਦੀਆਂ ਗੱਲਾਂ ਜ਼ਿਆਦਾ ਕਰਦੀ। ਤੇ ਇਹ ਦੇਖ ਕੇ ਦਰਸ਼ਨ ਬਹੁਤ ਖੁਸ਼ ਹੁੰਦਾ ਤੇ ਸੋਚਦਾ ਕਿ ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਬੱਚਿਆਂ ਨੂੰ ਸ਼ਾਇਦ ਦੁਨੀਆ ਦੀ ਸਭ ਤੋਂ ਪਿਆਰੀ ਅਤੇ ਸਭ ਤੋਂ ਜ਼ਿਆਦਾ ਪਿਆਰ ਕਰਨ ਵਾਲੀ ਮਾਂ ਮਿਲੇਗੀ।
ਹੌਲੀ-ਹੌਲੀ ਦਰਸ਼ਨ ਆਪਣੇ ਕੰਮ ਵਿੱਚ ਚੰਗੀ ਤਰ੍ਹਾਂ ਸੈਟਲ ਹੋ ਗਿਆ ਤੇ ਉਸਨੇ ਤਨਵੀ ਦੇ ਘਰ ਰਿਸ਼ਤਾ ਭੇਜ ਦਿੱਤਾ ਤੇ ਉਹਨਾਂ ਦਾ ਰਿਸ਼ਤਾ ਤੈਅ ਹੋ ਗਿਆ ਤੇ ਛੇ ਮਹੀਨੇ ਬਾਅਦ ਵਿਆਹ ਦੀ ਤਰੀਕ ਤੈਅ ਕਰ ਲਈ, ਕਿਉਂਕਿ ਦਰਸ਼ਨ ਨੇ ਆਪਣੇ ਕੰਪਨੀ ਦੇ ਕੰਮ ਦੇ ਸਿਲਸਿਲੇ ਵਿੱਚ ਦੋ ਮਹੀਨੇ ਲਈ ਦੁਬਈ ਜਾਣਾ ਸੀ। ਤੇ ਸਭ ਨੇ ਤੈਅ ਕੀਤਾ ਕਿ ਦਰਸ਼ਨ ਦੇ ਵਾਪਸ ਆਉਂਦੇ ਹੀ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦੇਵਾਂਗੇ। ਜਦੋਂ ਦਰਸ਼ਨ ਆਪਣਾ ਕੰਮ ਖ਼ਤਮ ਕਰਕੇ ਵਾਪਸ ਆਇਆ ਤਾਂ ਇੰਡੀਆ ਆ ਕੇ ਉਸ ਦੀ ਤਬੀਅਤ ਖ਼ਰਾਬ ਹੋ ਗਈ ਤੇ ਉਸਨੂੰ ਹਸਪਤਾਲ ਭਰਤੀ ਕੀਤਾ ਗਿਆ ਤੇ ਕੁਝ ਦਿਨਾਂ ਵਿੱਚ ਹੀ ਠੀਕ ਹੋ ਕੇ ਉਹ ਵਾਪਸ ਘਰ ਆ ਗਿਆ ਤੇ ਸਭ ਨੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਇੱਕ ਦਿਨ ਹਸਪਤਾਲ ਤੋਂ ਦਰਸ਼ਨ ਦੀਆਂ ਕੁਝ ਰਿਪੋਰਟਾਂ ਆਈਆਂ ਤੇ ਜਿਸ ਤੋਂ ਦਰਸ਼ਨ ਨੂੰ ਪਤਾ ਲੱਗਾ ਕਿ ਉਹ ਕਦੇ ਬਾਪ ਨਹੀਂ ਬਣ ਸਕਦਾ ਤੇ ਉਹ ਬਹੁਤ ਪਰੇਸ਼ਾਨ ਹੋ ਗਿਆ। ਉਹ ਸੋਚ ਵਿੱਚ ਪੈ ਗਿਆ। ਉਸਦੇ ਮਨ ਵਿੱਚ ਇੱਕ ਹੀ ਚਿੰਤਾ ਸੀ ਕਿ ਉਹ ਤਨਵੀ ਨੂੰ ਇਹ ਗੱਲ ਕਿਵੇਂ ਦੱਸੇਗਾ, ਕਿਉਂਕਿ ਉਹ ਤਾਂ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਹੈ ਤੇ ਇਹ ਸਭ ਸੁਣ ਕੇ ਉਸਦਾ ਦਿਲ ਟੁੱਟ ਜਾਵੇਗਾ। ਉਸਨੇ ਇਸ ਬਾਰੇ ਘਰ ਕਿਸੇ ਨਾਲ ਗੱਲ ਨਾ ਕੀਤੀ ਤੇ ਤੈਅ ਕੀਤਾ ਕਿ ਪਹਿਲਾਂ ਉਹ ਤਨਵੀ ਨਾਲ ਇਸ ਬਾਰੇ ਗੱਲ ਕਰੇਗਾ। ਕਈ ਦਿਨ ਇਸੇ ਤਰ੍ਹਾਂ ਲੰਘ ਗਏ, ਪਰ ਦਰਸ਼ਨ ਦੀ ਹਿੰਮਤ ਨਾ ਹੋਈ ਕਿ ਉਹ ਤਨਵੀ ਨਾਲ ਗੱਲ ਕਰ ਸਕੇ। ਉਸਦੇ ਦਿਨ ਤੇ ਰਾਤ ਬਸ ਇਸੇ ਫਿਕਰ ਵਿੱਚ ਲੰਘਣ ਲੱਗੇ ਕਿ ਉਸ ਸਮੱਸਿਆ ਦਾ ਹੱਲ ਉਹ ਕਿਵੇਂ ਕੱਢੇ। ਉਸਨੇ ਕਈ ਡਾਕਟਰਾਂ ਦੀ ਸਲਾਹ ਲਈ, ਕਈ ਡਾਕਟਰਾਂ ਨੇ ਦੁਬਾਰਾ ਟੈਸਟ ਕੀਤੇ, ਪਰ ਸਭ ਨੇ ਇੱਕ ਹੀ ਗੱਲ ਕਹੀ ਕਿ ਉਹ ਬਾਪ ਨਹੀਂ ਬਣ ਸਕਦਾ। ਹੁਣ ਉਹ ਤਨਵੀ ਨਾਲ ਫੋਨ 'ਤੇ ਗੱਲ ਵੀ ਘੱਟ ਹੀ ਕਰਦਾ। ਤਨਵੀ ਨੇ ਉਸਨੂੰ ਕਈ ਵਾਰ ਕਿਹਾ ਕਿ ਜੇ ਕੋਈ ਗੱਲ ਹੈ ਤਾਂ ਉਹ ਦੱਸੇ, ਪਰ ਉਹ ਇੱਕ ਹੀ ਗੱਲ ਕਹਿੰਦਾ ਕਿ ਜਦੋਂ ਦਾ ਹਸਪਤਾਲ ਤੋਂ ਆਇਆ ਹਾਂ, ਕਾਫ਼ੀ ਕਮਜ਼ੋਰੀ ਜਿਹੀ ਆ ਗਈ ਹੈ ਸਰੀਰ ਵਿੱਚ, ਇਸ ਲਈ ਫੋਨ 'ਤੇ ਕਈ ਵਾਰ ਗੱਲ ਕਰਨ ਦਾ ਮਨ ਨਹੀਂ ਹੁੰਦਾ, ਹੋਰ ਕੋਈ ਗੱਲ ਨਹੀਂ ਹੈ। ਤਨਵੀ ਇਹ ਸੋਚ ਕੇ ਚੁੱਪ ਹੋ ਜਾਂਦੀ ਕਿ ਹੌਲੀ-ਹੌਲੀ ਠੀਕ ਹੋ ਜਾਵੇਗਾ। ਵਿਆਹ ਦੀ ਤਰੀਕ ਨੇੜੇ ਆ ਰਹੀ ਸੀ ਤੇ ਦਰਸ਼ਨ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਕੀ ਕਰੇ। ਆਖਿਰਕਾਰ ਉਹ ਇੱਕ ਦਿਨ ਘਰ ਛੱਡ ਕੇ ਚਲਾ ਗਿਆ। ਸਾਰੇ ਪਰੇਸ਼ਾਨ ਸੀ ਕਿ ਕੀ ਹੋ ਗਿਆ ਹੈ। ਸਭ ਨੇ ਉਸ ਦੀ ਬਹੁਤ ਤਲਾਸ਼ ਕੀਤੀ, ਪੁਲਿਸ ਰਿਪੋਰਟ ਲਿਖਾਈ, ਪਰ ਕੁਝ ਪਤਾ ਨਾ ਚੱਲਿਆ। ਤਨਵੀ ਦੇ ਮਾਪਿਆਂ ਨੇ ਵੀ ਦਰਸ਼ਨ ਦਾ ਇੰਤਜ਼ਾਰ ਕੀਤਾ। ਜਦੋਂ ਦਰਸ਼ਨ ਵਾਪਸ ਨਾ ਆਇਆ ਤਾਂ ਉਹਨਾਂ ਨੇ ਤਨਵੀ ਲਈ ਮੁੰਡਾ ਦੇਖਿਆ ਤੇ ਤਨਵੀ ਦਾ ਵਿਆਹ ਕਰ ਦਿੱਤਾ। ਤਨਵੀ ਵੀ ਆਪਣੇ ਮਾਪਿਆਂ ਦੇ ਸਾਹਮਣੇ ਕੁਝ ਨਾ ਬੋਲ ਸਕੀ। ਵਿਆਹ ਤੋਂ ਬਾਅਦ ਦਰਸ਼ਨ ਨੇ ਆਪਣੇ ਮਾਪਿਆਂ ਨਾਲ ਸੰਪਰਕ ਕੀਤਾ ਤੇ ਸਾਰੀ ਗੱਲ ਦੱਸੀ ਤੇ ਕਿਹਾ ਕਿ ਇਹ ਗੱਲ ਤਨਵੀ ਤੱਕ ਨਾ ਜਾਵੇ। ਉਸਨੇ ਆਪਣੀ ਕੰਪਨੀ ਵਿੱਚ ਗੱਲ ਕਰਕੇ ਦੁਬਈ ਵਾਲੀ ਬ੍ਰਾਂਚ ਵਿੱਚ ਆਪਣੀ ਟਰਾਂਸਫਰ ਕਰਵਾ ਲਈ ਤੇ ਉਹ ਦੁਬਈ ਚਲਾ ਗਿਆ। ਤਨਵੀ ਕਈ ਵਾਰ ਜਦੋਂ ਵੀ ਆਪਣੇ ਪੇਕੇ ਆਉਂਦੀ ਤਾਂ ਦਰਸ਼ਨ ਦੇ ਘਰ ਜ਼ਰੂਰ ਜਾਂਦੀ ਤੇ ਦਰਸ਼ਨ ਬਾਰੇ ਪੁੱਛਦੀ ਤਾਂ ਉਹ ਉਸਨੂੰ ਕੁਝ ਨਾ ਦੱਸਦੇ। ਤਨਵੀ ਦੇ ਮਾਪਿਆਂ ਨੇ ਉਸਨੂੰ ਸਮਝਾਇਆ ਕਿ ਹੁਣ ਉਹ ਦਰਸ਼ਨ ਦੇ ਘਰ ਨਾ ਜਾਇਆ ਕਰੇ। ਤਨਵੀ ਦੇ ਘਰ ਇੱਕ ਪੁੱਤ ਨੇ ਜਨਮ ਲਿਆ ਤੇ ਉਸ ਤੋਂ ਬਾਅਦ ਪਰਮਾਤਮਾ ਨੇ ਉਸਨੂੰ ਕੋਈ ਔਲਾਦ ਨਾ ਦਿੱਤੀ। ਉਸਦੇ ਬੇਟੇ ਮਾਨਵ ਦੇ ਪੈਦਾ ਹੋਣ ਤੋਂ ਬਾਅਦ ਉਸਨੇ ਦਰਸ਼ਨ ਦੇ ਘਰ ਜਾਣਾ ਬੰਦ ਕਰ ਦਿੱਤਾ। ਇੱਕ ਦਿਨ ਦਰਸ਼ਨ ਕੋਲ ਫੋਨ ਗਿਆ ਕਿ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਹੈ ਤੇ ਆਖਿਰਕਾਰ ਸੱਤ ਸਾਲ ਬਾਅਦ ਦਰਸ਼ਨ ਨੂੰ ਇੰਡੀਆ ਆਉਣਾ ਪੈ ਗਿਆ। ਸਾਰੇ ਉਸਨੂੰ ਦੇਖ ਕੇ ਹੈਰਾਨ ਸਨ। ਉਸਨੇ ਤੈਅ ਕੀਤਾ ਕਿ ਉਹ ਜਿੰਨੀ ਜਲਦੀ ਹੋ ਸਕੇ ਵਾਪਸ ਚਲਾ ਜਾਵੇਗਾ। ਉਹ ਘਰ ਤੋਂ ਬਾਹਰ ਵੀ ਘੱਟ ਹੀ ਜਾਂਦਾ ਸੀ, ਕਿਤੇ ਤਨਵੀ ਦੇ ਘਰਦੇ ਮੈਨੂੰ ਦੇਖ ਨਾ ਲੈਣ ਤੇ ਮੇਰੇ ਕੋਲੋਂ ਕੋਈ ਸਵਾਲ ਨਾ ਪੁੱਛਣ। ਇੱਕ ਦਿਨ ਦਰਸ਼ਨ ਦਾ ਮਨ ਕੀਤਾ ਕਿ ਉਹ ਸ਼ਹਿਰ ਘੁੰਮ ਕੇ ਆਵੇ, ਸੱਤ ਸਾਲਾਂ ਵਿੱਚ ਕਾਫ਼ੀ ਕੁਝ ਬਦਲ ਗਿਆ ਹੋਵੇਗਾ। ਉਹ ਸ਼ਾਮ ਦੀ ਰੋਟੀ ਖਾ ਕੇ ਚਲਾ ਗਿਆ। ਜਦੋਂ ਉਹ ਬੱਸ ਸਟੈਂਡ ਪਹੁੰਚਿਆ ਤੇ ਉਹ ਬੜੀ ਗੌਰ ਨਾਲ ਉੱਥੇ ਖੜ੍ਹੀਆਂ ਬੱਸਾਂ ਤੇ ਆਟੋ ਰਿਕਸ਼ਿਆਂ ਨੂੰ ਦੇਖ ਰਿਹਾ ਸੀ। ਉਹ ਅਕਸਰ ਤਨਵੀ ਨੂੰ ਬੱਸ ਸਟੈਂਡ ਤੋਂ ਘਰ ਲਈ ਆਟੋ ਚੜ੍ਹਾਉਣ ਆਇਆ ਕਰਦਾ ਸੀ। ਉਹ ਖੜ੍ਹਾ ਇਹ ਸਭ ਸੋਚ ਹੀ ਰਿਹਾ ਸੀ ਕਿ ਕਿਸੇ ਨੇ ਪਿੱਛੇ ਤੋਂ ਉਸਦੇ ਮੋਢੇ 'ਤੇ ਹੱਥ ਰੱਖਿਆ ਤੇ ਜਦੋਂ ਉਸਨੇ ਮੁੜ ਕੇ ਦੇਖਿਆ ਤਾਂ ਉਸਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਸਨੇ ਸੱਤ ਸਾਲਾਂ ਬਾਅਦ ਤਨਵੀ ਨੂੰ ਦੇਖਿਆ ਤੇ ਉਸ ਦੀ ਗੋਦ ਵਿੱਚ ਇੱਕ ਬੱਚਾ ਸੀ ਜੋ ਸੁੱਤਾ ਪਿਆ ਸੀ। ਉਸਨੇ ਤਨਵੀ ਨੂੰ ਦੇਖਿਆ ਤੇ ਜਦੋਂ ਉਹ ਉੱਥੋਂ ਤੁਰਨ ਲੱਗਿਆ ਤਾਂ ਤਨਵੀ ਨੇ ਉਸਦਾ ਹੱਥ ਫੜ ਲਿਆ ਤੇ ਕਹਿਣ ਲੱਗੀ ਕਿ ਮੇਰੇ ਸਵਾਲਾਂ ਦੇ ਜਵਾਬ ਦਿੱਤੇ ਬਿਨਾਂ ਹੀ ਚਲਾ ਜਾਵੇਂਗਾ, ਸੱਤ ਸਾਲ ਪਹਿਲਾਂ ਵਾਂਗ। ਸੱਤ ਸਾਲ ਪਹਿਲਾਂ ਵੀ ਬਿਨਾਂ ਕੁਝ ਦੱਸੇ ਚਲਾ ਗਿਆ ਸੀ ਤੇ ਅੱਜ ਵੀ ਬਿਨਾਂ ਕੁਝ ਕਹੇ ਜਾਣ ਲੱਗਾ। ਦਰਸ਼ਨ ਨੂੰ ਸਮਝ ਨਾ ਆਈ ਕਿ ਉਹ ਕੀ ਕਹੇ, ਕਿਉਂਕਿ ਉਸ ਕੋਲ ਤਨਵੀ ਦੇ ਕਿਸੇ ਸਵਾਲ ਦਾ ਕੋਈ ਜਵਾਬ ਨਹੀਂ ਸੀ। ਥੋੜ੍ਹਾ ਚੁੱਪ ਰਹਿਣ ਤੋਂ ਬਾਅਦ ਉਸਨੇ ਕਿਹਾ ਕਿ ਛੱਡ, ਕੀ ਯਾਦ ਕਰਨਾ ਬੀਤੇ ਵਕਤ ਨੂੰ, ਤੂੰ ਦੱਸ ਠੀਕ ਹੈ, ਇਹ ਤੇਰਾ ਬੇਟਾ ਹੈ? ਪਰ ਤਨਵੀ ਨੇ ਕਿਹਾ, ਮੈਂ ਉੱਥੇ ਹੀ ਖੜ੍ਹੀ ਹਾਂ ਜਿੱਥੇ ਤੂੰ ਛੱਡ ਕੇ ਗਿਆ ਸੀ। ਹਾਂ, ਇਹ ਮੇਰਾ ਬੇਟਾ ਹੈ ਤੇ ਮੈਂ ਚਾਹੁੰਦੀ ਸੀ ਕਿ ਮੇਰੀ ਗੋਦ ਵਿੱਚ ਬੱਚਾ ਹੋਵੇ ਤਾਂ ਉਹ ਤੇਰਾ ਹੋਵੇ। ਹਾਂ, ਇਹ ਮੇਰਾ ਬੇਟਾ ਹੈ ਤੇ ਮੈਂ ਇਸਨੂੰ ਬਹੁਤ ਪਿਆਰ ਕਰਦੀ ਹਾਂ, ਪਰ ਇਸਦਾ ਬਾਪ ਕੋਈ ਹੋਰ ਹੈ ਜਿਸ ਦੀ ਮੈਂ ਸਿਰਫ਼ ਇੱਜ਼ਤ ਕਰਦੀ ਹਾਂ ਕਿਉਂਕਿ ਉਹ ਇਨਸਾਨ ਬਹੁਤ ਚੰਗਾ ਹੈ। ਉਹ ਮੈਨੂੰ ਬਹੁਤ ਖੁਸ਼ ਰੱਖਦਾ ਹੈ। ਪਰ ਮੈਂ ਉਸਨੂੰ ਪਿਆਰ ਨਹੀਂ ਕਰਦੀ। ਮੈਂ ਚਾਹੁੰਦੀ ਸੀ ਕਿ ਇਸ ਬੱਚੇ ਦਾ ਬਾਪ ਤੂੰ ਹੁੰਦਾ, ਪਰ ਤੂੰ ਮੇਰੇ ਅਰਮਾਨਾਂ 'ਤੇ ਪਾਣੀ ਫੇਰ ਕੇ ਪਤਾ ਨਹੀਂ ਕਿੱਥੇ ਚਲਾ ਗਿਆ ਸੀ। ਦਰਸ਼ਨ ਨੇ ਉਸਨੂੰ ਬਹੁਤ ਕਿਹਾ ਕਿ ਉਹ ਬੀਤੇ ਵਕਤ ਨੂੰ ਭੁੱਲ ਕੇ ਅੱਗੇ ਆਪਣੇ ਘਰ ਤੇ ਆਪਣੇ ਬੱਚੇ ਵੱਲ ਦੇਖੇ, ਪਰ ਉਹ ਇਸਦੀ ਇੱਕ ਨਹੀਂ ਸੀ ਸੁਣ ਰਹੀ। ਦਰਸ਼ਨ ਉਸਨੂੰ ਉੱਥੇ ਤੋਂ ਪਾਰਕ ਲੈ ਗਿਆ ਕਿਉਂਕਿ ਬੱਸ ਸਟੈਂਡ ਕਾਫ਼ੀ ਭੀੜ ਸੀ ਤੇ ਲੋਕ ਖੜ੍ਹ-ਖੜ੍ਹ ਕੇ ਦੇਖ ਰਹੇ ਸਨ। ਪਾਰਕ ਵਿੱਚ ਦਰਸ਼ਨ ਨੇ ਉਸ ਨਾਲ ਬੈਠ ਕੇ ਗੱਲ ਕੀਤੀ। ਉਸਦੀ ਹਾਲੇ ਵੀ ਹਿੰਮਤ ਨਹੀਂ ਸੀ ਕਿ ਉਹ ਤਨਵੀ ਨੂੰ ਸੱਚ ਦੱਸੇ। ਆਖਿਰਕਾਰ ਉਸਨੇ ਹਿੰਮਤ ਕਰਕੇ ਉਸਨੂੰ ਦੱਸਿਆ ਕਿ ਉਹ ਕਦੇ ਬਾਪ ਨਹੀਂ ਬਣ ਸਕਦਾ। ਤੈਨੂੰ ਸੱਚ ਦੱਸਣ ਤੇ ਤੇਰੇ ਮਾਂ ਬਣਨ ਦੇ ਸੁਪਨੇ ਨੂੰ ਤੋੜਨ ਦੀ ਮੇਰੀ ਹਿੰਮਤ ਨਹੀਂ ਸੀ, ਇਸ ਲਈ ਮੈਂ ਬਿਨਾਂ ਕਿਸੇ ਨੂੰ ਕੁਝ ਦੱਸੇ ਇੱਥੋਂ ਚਲਾ ਗਿਆ ਸੀ। ਤਨਵੀ ਨੇ ਜਦੋਂ ਇਹ ਸੁਣਿਆ ਤਾਂ ਉਸਨੇ ਗੁੱਸੇ ਵਿੱਚ ਦਰਸ਼ਨ ਦੇ ਜ਼ੋਰ ਨਾਲ ਥੱਪੜ ਮਾਰਿਆ ਤੇ ਕਹਿਣ ਲੱਗੀ ਕਿ ਤੂੰ ਪਾਗਲ ਹੋ ਗਿਆ ਸੀ, ਇੰਨੀ ਜਿਹੀ ਗੱਲ ਕਰਕੇ ਤੂੰ ਇੰਨਾ ਵੱਡਾ ਕਦਮ ਚੁੱਕ ਲਿਆ। ਤੂੰ ਕੀ ਮੈਨੂੰ ਇੰਨਾ ਕਮਜ਼ੋਰ ਸਮਝ ਲਿਆ ਸੀ ਕਿ ਤੈਨੂੰ ਉਸ ਹਾਲਤ ਵਿੱਚ ਮੈਂ ਇਕੱਲਾ ਛੱਡ ਦਿੰਦੀ? ਤੂੰ ਇੱਕ ਵਾਰ ਮੈਨੂੰ ਦੱਸ ਤਾਂ ਦਿੰਦਾ, ਇਹ ਜ਼ਰੂਰੀ ਨਹੀਂ ਸੀ ਕਿ ਮੈਂ ਬੱਚੇ ਨੂੰ ਜਨਮ ਦਿੰਦੀ। ਕੀ ਅਸੀਂ ਕੋਈ ਬੱਚਾ ਗੋਦ ਨਹੀਂ ਸੀ ਲੈ ਸਕਦੇ? ਤੂੰ ਇੰਨੀ ਵੱਡੀ ਗਲਤੀ ਕਿਵੇਂ ਕਰ ਦਿੱਤੀ? ਦਰਸ਼ਨ ਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਹੋਇਆ ਤੇ ਸੋਚਣ ਲੱਗਿਆ ਕਿ ਆਪਣੀ ਛੋਟੀ ਜਿਹੀ ਗਲਤੀ ਕਰਕੇ ਮੈਂ ਉਸ ਕੁੜੀ ਨੂੰ ਖੋ ਦਿੱਤਾ ਜਿਸ ਨੂੰ ਮੈਂ ਬਹੁਤ ਪਿਆਰ ਕਰਦਾ ਸੀ।
ਅੱਜ ਉਹ ਭਰੇ ਮਨ ਨਾਲ ਉੱਥੋਂ ਆਪਣੇ-ਆਪਣੇ ਰਾਹਾਂ 'ਤੇ ਤੁਰ ਪਏ। ਅੱਜ ਉਹਨਾਂ ਦੋਹਾਂ ਦਾ ਮਨ ਕਰਦਾ ਸੀ ਕਿ ਵਕਤ ਸੱਤ ਸਾਲ ਪਿੱਛੇ ਚਲਾ ਜਾਵੇ ਤੇ ਉਹ ਆਪਣੀ ਵਿਗੜੀ ਕਿਸਮਤ ਫਿਰ ਤੋਂ ਬਣਾ ਸਕਣ। ਪਰ ਦੋਵੇਂ ਜਾਣਦੇ ਸੀ ਕਿ ਅਜਿਹਾ ਨਹੀਂ ਹੋਣਾ। ਦਰਸ਼ਨ ਆਪਣੇ ਪਿਤਾ ਦੇ ਭੋਗ ਤੋਂ ਬਾਅਦ ਦੁਬਈ ਵਾਪਸ ਚਲਾ ਗਿਆ ਤੇ ਤਨਵੀ ਕੁਝ ਦਿਨ ਆਪਣੇ ਪੇਕੇ ਰਹਿ ਕੇ ਵਾਪਸ ਆਪਣੇ ਸਹੁਰੇ ਘਰ ਚਲੀ ਗਈ।